ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਇੱਕ ਵਾਰ ਫਿਰ ਤੋਂ BANSAL's WORLD ਤੇ। ਦੋਸਤੋ, ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਪੰਜ ਮਿੰਟ ਵਿੱਚ ਬਣ ਕੇ ਤਿਆਰ ਹੋ ਜਾਣ ਵਾਲਾ ਗਾਜਰ ਦਾ ਆਚਾਰ, ਜੋ ਕਿ ਬਹੁਤ ਹੀ ਟੇਸਟੀ ਬਣਦਾ ਹੈ, ਬਹੁਤ ਘੱਟ ਸਮੇਂ ਤੇ ਬਹੁਤ ਹੀ ਘੱਟ ਖਰਚੇ ਦੇ ਵਿੱਚ ਬਣ ਕੇ ਤਿਆਰ ਹੋ ਜਾਂਦਾ ਹੈ। ਦੋਸਤੋ, ਤੁਸੀਂ ਇੱਕ ਵਾਰੀ ਇਸ ਰੈਸਪੀ ਨੂੰ ਘਰ ਵਿੱਚ ਜ਼ਰੂਰ ਬਣਾ ਕੇ ਦੇਖਣਾ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਜੀ। ਤੇ ਚਲੋ ਸ਼ੁਰੂ ਕਰਦੇ ਹਾਂ ਆਪਾਂ ਇਸ ਨੂੰ ਬਣਾਉਣ ਦੀ ਵਿਧੀ। ਇਹਦੇ ਲਈ ਮੈਂ ਇੱਕ ਕਿਲੋ ਗਾਜਰਾਂ ਲੈ ਲਈਆਂ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਛਿੱਲ ਕੇ ਤੇ ਧੋ ਲਿਆ ਜੀ। ਤੇ ਹੁਣ ਆਪਾਂ ਇਹਦੇ ਲੰਬੇ ਲੰਬੇ ਪੀਸ ਕੱਟ ਲਵਾਂਗੇ। ਪਹਿਲਾਂ ਇਹਦੇ ਮੈਂ ਦੋ ਹਿੱਸੇ ਕਰ ਲਵਾਂਗੀ ਤੇ ਫਿਰ ਇਹਦੇ ਸਾਈਡ ਤੋਂ ਆਪਾਂ ਗਾਜਰ ਕੱਢਾਂਗੇ ਤੇ ਵਿੱਚ ਵਾਲਾ ਡੰਡਲ ਵਾਲਾ ਹਿੱਸਾ ਸੁੱਟ ਦੇਵਾਂਗੇ, ਉਹਦਾ ਆਚਾਰ ਵਧੀਆ ਨਹੀਂ ਬਣਨਾ। ਆਹ ਦੇਖੋ ਜੀ, ਇਹ ਵੇਸਟ ਹੈ ਜੀ, ਇਹਨੂੰ ਆਪਾਂ ਸੁੱਟ ਦੇਣਾ ਤੇ ਇਸੇ ਤਰ੍ਹਾਂ ਸਾਰੀਆਂ ਗਾਜਰਾਂ ਕੱਟ ਲੂੰਗੀ ਹੁਣ ਮੈਂ। ਆਹ ਮੈਂ ਕਿਲੋ ਗਾਜਰਾਂ ਨੂੰ ਲੰਬਾ ਲੰਬਾ ਕੱਟ ਲਿਆ ਜੀ ਤੇ ਇਹਦੇ ਵਿੱਚੋਂ ਆ ਨਰੜੇ ਨਿਕਲੇ ਜਿਹੜੇ ਕਿ ਗਾਜਰਾਂ ਦੇ ਵਿਚਾਲੇ ਹੁੰਦੇ ਆ ਤੇ ਇਹ ਕਿਸੇ ਕੰਮ ਨਹੀਂ ਆਉਂਦੇ, ਇਸ ਕਰਕੇ ਆਪਾਂ ਇਹਨੂੰ ਸੁੱਟ ਦੇਵਾਂਗੇ। ਪੰਦਰਾਂ ਤੋਂ ਵੀਹ ਮਿੰਟ ਲਈ ਆਪਾਂ ਇਹਨਾਂ ਗਾਜਰਾਂ ਨੂੰ ਹੁਣ ਧੁੱਪ ਲਵਾਵਾਂਗੇ ਜੀ। ਜਿੰਨੀ ਦੇਰ ਆਪਣੀਆਂ ਗਾਜਰਾਂ ਨੂੰ ਧੁੱਪ ਲੱਗੇਗੀ, ਉਨੀ ਦੇਰ ਆਪਾਂ ਮਸਾਲੇ ਤਿਆਰ ਕਰਦੇ। ਹੁਣ ਮੈਂ ਗੈਸ ਤੇ ਪੈਨ ਰੱਖ ਲਿਆ ਤੇ ਆਪਾਂ ਇਹਦੇ ਵਿੱਚ ਸੁੱਕੇ ਮਸਾਲੇ ਰੋਸਟ ਕਰਾਂਗੇ ਜੀ। ਸਭ ਤੋਂ ਪਹਿਲਾਂ ਮੈਂ ਪਾਉਂਗੀ ਇੱਕ ਚਮਚ ਜੀਰਾ, ਇੱਕ ਚਮਚ ਮੇਥੀ ਦਾਣਾ, ਇੱਕ ਚਮਚ ਪਾਉਂਗੀ ਮੈਂ ਧਨੀਆ, ਸਾਬਤ ਧਨੀਆ ਹੈ ਆਪਣੇ ਕੋਲੇ, ਇੱਕ ਚਮਚ ਪੀਲੀ ਰਾਈ, ਇੱਕ ਚਮਚ ਕਾਲੀ ਰਾਈ ਤੇ ਡੇਢ ਚਮਚ ਮੈਂ ਪਾਉਣ ਲੱਗੀ ਜੀ ਸੌਂਫ ਦਾ। ਤੇ ਇਹਨੂੰ ਹੁਣ ਆਪਾਂ ਡਰਾਈ ਰੋਸਟ ਕਰ ਲਾਂਗੇ ਜੀ। ਜ਼ਿਆਦਾ ਦੇਰ ਇਹਨੂੰ ਰੋਸਟ ਨਹੀਂ ਕਰਨਾ, ਇਹ ਸੜ ਨਾ ਜਾਣ, ਇਸ ਕਰਕੇ ਇੱਕ ਤੋਂ ਦੋ ਮਿੰਟ ਦੇ ਵਿੱਚ ਇਹ ਰੋਸਟ ਹੋ ਜਾਣਗੇ। ਇਹਦੇ ਨਾਲ ਆਪਣੇ ਆਚਾਰ ਦਾ ਸਵਾਦ ਵੀ ਵੱਧ ਜਾਵੇਗਾ ਤੇ ਖੁਸ਼ਬੂ ਵੀ ਬਹੁਤ ਸੋਹਣੀ ਆਉਣ ਲੱਗ ਜਾਵੇਗੀ। ਜੇ ਤੁਹਾਡੇ ਕੋਲ ਇੱਕ ਅੱਧਾ ਮਸਾਲਾ ਘੱਟ ਹੈ ਤਾਂ ਉਸਨੂੰ ਸਕਿਪ ਵੀ ਕਰ ਸਕਦੇ ਹੋ ਜੀ। ਦੋਸਤੋ, ਜਿੰਨੀ ਦੇਰ ਮਸਾਲੇ ਰੋਸਟ ਹੋ ਰਹੇ, ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸਣਾ ਤੁਸੀਂ ਕਿਸ ਪਿੰਡ ਜਾਂ ਸ਼ਹਿਰ ਤੋਂ ਮੇਰੀ ਵੀਡੀਓ ਨੂੰ ਦੇਖ ਰਹੇ ਹੋ। ਆਪਣਾ ਨਾਮ ਤੇ ਆਪਣੇ ਸ਼ਹਿਰ ਦਾ ਨਾਮ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖ ਕੇ ਦੱਸਣਾ ਜੀ, ਤਾਂ ਜੋ ਮੈਂ ਤੁਹਾਡਾ ਧੰਨਵਾਦ ਕਰ ਸਕਾਂ। ਬਹੁਤ ਹੀ ਜਲਦੀ ਆਪਣੇ ਸੁੱਕੇ ਮਸਾਲੇ ਜਿਹੜੇ ਰੋਸਟ ਹੋ ਜਾਣਗੇ। ਇਹਦੇ ਵਿੱਚੋਂ ਹੁਣ ਆਪਣੇ ਧਨੀਏ ਦੀ ਤਿੜਕਣ ਦੀ ਆਵਾਜ਼ ਆਉਣ ਲੱਗ ਗਈ, ਇਹਦਾ ਮਤਲਬ ਹੈ ਆਪਣੇ ਮਸਾਲੇ ਰੋਸਟ ਹੋਣੇ ਸ਼ੁਰੂ ਹੋ ਗਏ ਜੀ। ਮਸਾਲੇ ਪੂਰੀ ਨਾਲ ਤਿੜਕਣ ਲੱਗ ਗਏ। ਮੈਂ ਗੈਸ ਦੀ ਫਲੇਮ ਨੂੰ ਬੰਦ ਕਰਤਾ ਜੀ, ਤਾਂ ਜੋ ਆਪਣੇ ਮਸਾਲੇ ਸੜ ਨਾ ਜਾਣ। ਚੰਗੀ ਤਰ੍ਹਾਂ ਨਾਲ ਸਪੈਚੁਲਾ ਨਾਲ ਇਹਨੂੰ ਲਗਾਤਾਰ ਹਿਲਾ ਕੇ ਤੇ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ ਆਪਾਂ। ਇਹਨਾਂ ਮਸਾਲਿਆਂ ਨੂੰ ਹੁਣ ਮੈਂ ਇੱਕ ਪਲੇਟ 'ਚ ਕੱਢ ਲਿਆ ਤੇ ਇਹਨੂੰ ਠੰਡਾ ਕਰਕੇ ਦਰਦਰਾ ਜਿਹਾ ਪੀਸ ਲਵਾਂਗੇ। ਹੁਣ ਫਿਰ ਤੋਂ ਮੈਂ ਗੈਸ ਦੀ ਫਲੇਮ ਨੂੰ ਔਨ ਕਰਨ ਲੱਗੀ ਹਾਂ। ਇਹਦੇ ਵਿੱਚ ਪਾਵਾਂਗੇ ਸਰ੍ਹੋਂ ਦਾ ਤੇਲ। ਇਹ ਸਰ੍ਹੋਂ ਦਾ ਤੇਲ ਮੈਂ ਇੱਕ ਕੜਛੀ ਦੇ ਲਗਭਗ ਪਾ ਦਿੱਤਾ ਹੈ ਜੀ, ਵੱਡੀ ਕੜਛੀ ਭਰ ਕੇ ਪਾਈ ਹੈ। ਤੇ ਇਹਨੂੰ ਹੁਣ ਚੰਗੀ ਤਰ੍ਹਾਂ ਪਹਿਲਾਂ ਗਰਮ ਕਰਾਂਗੇ, ਫਿਰ ਆਪਾਂ ਇਹਦੇ 'ਚ ਮਸਾਲੇ ਪਾਵਾਂਗੇ। ਜੇ ਆਪਣਾ ਤੇਲ ਕੱਚਾ ਰਹਿ ਗਿਆ, ਆਪਣਾ ਆਚਾਰ ਖਰਾਬ ਹੋ ਜਾਊਗਾ, ਇਸ ਕਰਕੇ ਇਹਨੂੰ ਪਹਿਲਾਂ ਚੰਗੀ ਤਰ੍ਹਾਂ ਪੱਕਣ ਦੇਣਾ। ਹੁਣ ਮੈਂ ਇਸ ਗਰਮ ਤੇਲ ਵਿੱਚ ਅੱਧਾ ਚਮਚ ਪਾਉਣ ਲੱਗੀ ਹਿੰਗ ਦਾ ਜੀ, ਇੱਕ ਚਮਚ ਕਲੌਂਜੀ ਤੇ ਇੱਕ ਚਮਚ ਅਜਵਾਇਣ ਦਾ। ਅਜਵਾਇਣ ਤੇ ਕਲੌਂਜੀ ਨੂੰ ਰੋਸਟ ਨਹੀਂ ਕਰੀਦਾ ਕਿਉਂਕਿ ਉਹ ਕੌੜਾ ਹੋ ਜਾਂਦਾ, ਇਸ ਕਰਕੇ ਇਹਨੂੰ ਮੈਂ ਬਾਅਦ ਵਿੱਚ ਤੇਲ ਵਿੱਚ ਪਾਇਆ ਹੈ ਜੀ।
ਤੇ ਹੁਣ ਇਹਦੇ ਵਿੱਚ ਮੈਂ ਸਾਰੀਆਂ ਗਾਜਰਾਂ ਪਾ ਦੂੰਗੀ, ਜਿਹਨੂੰ ਆਪਾਂ ਪੰਦਰਾਂ ਤੋਂ ਵੀਹ ਮਿੰਟ ਲਈ ਧੁੱਪ ਲਵਾ ਕੇ ਰੱਖੀ ਹੈ। ਤੇ ਇਹਨੂੰ ਪੰਜ ਤੋਂ ਦਸ ਮਿੰਟ ਲਈ ਤੇਲ ਵਿੱਚ ਚੰਗੀ ਤਰ੍ਹਾਂ ਭੁੰਨ ਲਾਂਗੇ ਆਪਾਂ ਗਾਜਰਾਂ ਨੂੰ, ਤਾਂ ਜੋ ਇਹਦਾ ਪਾਣੀ ਚੰਗੀ ਤਰ੍ਹਾਂ ਸੁੱਕ ਜੇ, ਤਾਂ ਆਪਾਂ ਅਚਾਰ ਨੂੰ ਲੰਬੇ ਸਮੇਂ ਲਈ ਸਟੋਰ ਕਰ ਸਕੀਏ। ਉਨੀ ਦੇਰ ਲਈ ਆਪਣੀ ਗਾਜਰਾਂ ਸਰ੍ਹੋਂ ਦੇ ਤੇਲ ਵਿੱਚ ਭੁੱਜ ਰਹੀਆਂ, ਉਨੀ ਦੇਰ ਆਪਾਂ ਹਰ ਖੜੇ ਮਸਾਲਿਆਂ ਨੂੰ ਦਰਦਰਾ ਪੀਸ ਲੈਂਦੇ ਹਾਂ। ਤੁਸੀਂ ਚਾਹੋ ਤਾਂ ਇਸ ਨੂੰ ਮਿਕਸੀ ਵਿੱਚ ਵੀ ਪੀਸ ਸਕਦੇ ਹੋ, ਪਰ ਮੈਂ ਕੁੰਡੇ ਵਿੱਚ ਇਹਨੂੰ ਥੋੜ੍ਹਾ ਜਿਹਾ ਦਰਦਰਾ ਹੀ ਕਰਨਾ, ਜ਼ਿਆਦਾ ਇਹਦਾ ਬਰੀਕ ਪਾਊਡਰ ਨਹੀਂ ਬਣਾਉਣਾ। ਆਹ ਦੇਖੋ ਜੀ, ਇਹਦਾ ਮੈਂ ਦਰਦਰਾ ਜਿਹਾ ਪਾਊਡਰ ਪੀਸ ਲਿਆ ਜੀ, ਜਿਹੜਾ ਕਿ ਖਾਣ ਵੇਲੇ ਮੂੰਹ ਵਿੱਚ ਆਏਗਾ ਤਾਂ ਬਹੁਤ ਹੀ ਸਵਾਦ ਲੱਗੂਗਾ। ਆਪਣੀਆਂ ਗਾਜਰਾਂ ਪਹਿਲਾਂ ਨਾਲੋਂ ਕਾਫੀ ਭੁੱਜ ਚੁੱਕੀਆਂ ਜੀ, ਤੇ ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਜਿਹੜੇ ਕਿ ਖੜੇ ਮਸਾਲੇ ਆਪਾਂ ਦਰਦਰੇ ਬਣਾ ਕੇ ਰੱਖੇ ਹੈਗੇ। ਫਿਰ ਇਹਨੂੰ ਇੱਕ ਵਾਰੀ ਮਿਕਸ ਕਰ ਲਾਂਗੇ। ਦੋਸਤੋ, ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਲਾਈਕ ਸ਼ੇਅਰ ਦੇ ਵਿੱਚ ਕੰਜੂਸੀ ਨਾ ਕਰਨਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਕਰ ਦੇਣਾ, ਬੈਲ ਦੇ ਬਟਨ ਨੂੰ ਪ੍ਰੈਸ ਕਰ ਦੇਣਾ, ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲੇ। ਦੋਸਤੋ, ਪੰਜ ਮਿੰਟ ਵਿੱਚ ਤਿਆਰ ਹੋਣ ਵਾਲਾ ਅਚਾਰ ਤੁਸੀਂ ਘਰ ਵਿੱਚ ਜ਼ਰੂਰ ਬਣਾ ਕੇ ਦੇਖਣਾ। ਝਟਪਟ ਬਣਾਉਣ ਸਾਰ ਹੀ ਤੁਸੀਂ ਇਸ ਨੂੰ ਖਾ ਸਕਦੇ ਹੋ। ਬਹੁਤ ਹੀ ਟੇਸਟੀ ਤੇ ਇੰਸਟੈਂਟ ਅਚਾਰ, ਲੰਬੇ ਸਮੇਂ ਤੱਕ ਇਸ ਨੂੰ ਸਟੋਰ ਕਰਕੇ ਵੀ ਰੱਖ ਸਕਦੇ ਹੋ, ਬਿਲਕੁਲ ਵੀ ਖਰਾਬ ਨਹੀਂ ਹੋਵੇਗਾ। ਹੁਣ ਪਾਉਣਾ ਜੀ ਇਹਦੇ ਵਿੱਚ ਇੱਕ ਚਮਚ ਚਿੱਟਾ ਨਮਕ, ਇੱਕ ਚਮਚ ਕਾਲਾ ਨਮਕ, ਅੱਧਾ ਚਮਚ ਹਲਦੀ, ਅੱਧਾ ਚਮਚ ਲਾਲ ਮਿਰਚ ਤੇ ਇੱਕ ਚਮਚ ਕਸ਼ਮੀਰੀ ਮਿਰਚ। ਇਹਨਾਂ ਨੂੰ ਸਾਰਿਆਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਪੰਜ ਤੋਂ ਸੱਤ ਮਿੰਟ ਵੀ ਲਈ ਆਪਾਂ ਇਹਨਾਂ ਮਸਾਲਿਆਂ ਨੂੰ ਪਕਾ ਲਾਂਗੇ ਜੀ। ਜ਼ਿਆਦਾ ਨਹੀਂ ਪਕਾਉਣਾ, ਨਹੀਂ ਮਸਾਲੇ ਕੌੜੇ ਹੋ ਜਾਣਗੇ। ਬਸ ਪੰਜ ਤੋਂ ਸੱਤ ਮਿੰਟ ਲਈ ਆਪਾਂ ਇਹਨਾਂ ਨੂੰ ਮਿਕਸ ਕਰਨਾ। ਬਹੁਤ ਹੀ ਸੋਹਣਾ ਤੇ ਇੰਸਟੈਂਟ ਖਾਣ ਵਾਲਾ ਅਚਾਰ ਆਪਣਾ ਬਣ ਕੇ ਤਿਆਰ ਹੋ ਰਿਹਾ ਜੀ। ਤੁਸੀਂ ਇਸ ਅਚਾਰ ਨੂੰ ਪੂਰੀ, ਪਰੌਂਠੇ ਕਿਸੇ ਨਾਲ ਵੀ ਖਾਓ, ਬਹੁਤ ਹੀ ਟੇਸਟੀ ਲੱਗੇਗਾ। ਸਫ਼ਰ ਤੇ ਵੀ ਲੈ ਕੇ ਜਾ ਸਕਦੇ ਹੋ ਜੀ, ਬਿਲਕੁਲ ਵੀ ਖਰਾਬ ਨਹੀਂ ਹੋਣਾ। ਆਪਣੇ ਮਸਾਲੇ ਚੰਗੀ ਤਰ੍ਹਾਂ ਭੁੱਜ ਚੁੱਕੇ ਜੀ, ਤੇ ਹੁਣ ਮੈਂ ਗੈਸ ਦੀ ਫਲੇਮ ਨੂੰ ਕਰਨ ਲੱਗੀ ਹਾਂ ਬੰਦ। ਹੁਣ ਮੈਂ ਇਹਦੇ ਵਿੱਚ ਪਾਉਣ ਲੱਗੀ ਹਾਂ ਇੱਕ ਨਿੰਬੂ ਦਾ ਰਸ। ਜੇ ਤੁਹਾਡੇ ਕੋਲ ਸਿਰਕਾ ਹੈ ਤਾਂ ਤੁਸੀਂ ਇੱਕ ਢੱਕਣ ਸਿਰਕੇ ਦਾ ਵੀ ਪਾ ਸਕਦੇ ਹੋ ਜੀ। ਇਹ ਇੱਕ ਪ੍ਰੀਜ਼ਰਵੇਟਿਵ ਦਾ ਕੰਮ ਕਰੂਗਾ ਤੇ ਆਪਣਾ ਅਚਾਰ ਦੋ ਮਹੀਨੇ ਤੱਕ ਵੀ ਖਰਾਬ ਨਹੀਂ ਹੋਵੇਗਾ। ਤੁਸੀਂ ਇਹਨੂੰ ਏਅਰ ਟਾਈਟ ਕੰਟੇਨਰ ਦੇ ਵਿੱਚ ਠੰਡਾ ਕਰਕੇ ਪਾ ਦਿਓ ਤੇ ਦੋ ਮਹੀਨੇ ਤੱਕ ਇਸ ਨੂੰ ਖਾ ਸਕਦੇ ਹੋ, ਬਿਲਕੁਲ ਵੀ ਖਰਾਬ ਨਹੀਂ ਹੋਵੇਗਾ। ਨਿੰਬੂ ਜਾਂ ਸਿਰਕਾ ਕੁਛ ਵੀ ਪਾ ਦਿਓ ਜੀ। ਜੇ ਤੁਹਾਡੇ ਕੋਲ ਨਿੰਬੂ ਜਾਂ ਸਿਰਕਾ ਦੋਨੇ ਨਹੀਂ ਹੈ ਤਾਂ ਤੁਸੀਂ ਇਹਦੇ 'ਚ ਨਿੰਬੂ ਸੱਤ ਵੀ ਪਾ ਸਕਦੇ ਹੋ, ਉਹਦੇ ਨਾਲ ਵੀ ਆਪਣਾ ਅਚਾਰ ਬਹੁਤ ਵਧੀਆ ਰਹੇਗਾ।
ਹੁਣ ਨਿੰਬੂ ਦਾ ਰਸ ਪਾਉਣ ਤੋਂ ਬਾਅਦ ਮੈਂ ਇਹਨੂੰ ਇੱਕ ਵਾਰੀ ਫਿਰ ਤੋਂ ਚੰਗੀ ਤਰ੍ਹਾਂ ਮਿਕਸ ਕਰਨ ਲੱਗੀ ਹਾਂ ਜੀ। ਤੇ ਜਦੋਂ ਇਹ ਠੰਡਾ ਹੋ ਗਿਆ ਤਾਂ ਆਪਾਂ ਇਹਨੂੰ ਏਅਰ ਟਾਈਟ ਕੰਟੇਨਰ ਦੇ ਵਿੱਚ ਪਾ ਦੇਵਾਂਗੇ ਤੇ ਆਪਣਾ ਗਾਜਰ ਦਾ ਇਨਸਟੈਂਟ ਅਚਾਰ ਬਣ ਕੇ ਤਿਆਰ ਹੋ ਗਿਆ ਜੀ। ਤੁਸੀਂ ਨਾਲੋਂ ਨਾਲ ਹੀ ਇਸ ਨੂੰ ਰੋਟੀ ਪਰੌਂਠੇ ਦੇ ਨਾਲ ਖਾ ਸਕਦੇ ਹੋ ਜੀ। ਮੈਂ ਹੁਣ ਇਸ ਅਚਾਰ ਨੂੰ ਇੱਕ ਏਅਰ ਟਾਈਟ ਕੰਟੇਨਰ ਦੇ ਵਿੱਚ ਕੱਢ ਕੇ ਠੰਡਾ ਕਰਨ ਲੱਗੀ ਹਾਂ ਜੀ ਤੇ ਉਸ ਤੋਂ ਬਾਅਦ ਇਸ ਨੂੰ ਆਪਾਂ ਲਿਡ ਨਾਲ ਕਵਰ ਕਰ ਦਾਂਗੇ। ਮੈਂ ਸਾਰੇ ਅਚਾਰ ਨੂੰ ਇੱਕ ਕੱਚ ਦੇ ਕੰਟੇਨਰ ਵਿੱਚ ਕੱਢਤਾ ਜੀ। ਤੁਸੀਂ ਕੱਚ ਜਾਂ ਪਲਾਸਟਿਕ ਦੇ ਕੰਟੇਨਰ ਵਿੱਚ ਹੀ ਅਚਾਰ ਪਾਉਣਾ ਜੀ, ਸਟੀਲ ਜਾਂ ਪਿੱਤਲ ਦੇ ਵਿੱਚ ਨਹੀਂ ਪਾਉਣਾ, ਉਹਦੇ ਵਿੱਚ ਖਰਾਬ ਹੋ ਜੂ ਆਪਣਾ ਅਚਾਰ। ਇਹਨੂੰ ਹੁਣ ਚੰਗੀ ਤਰ੍ਹਾਂ ਠੰਡਾ ਕਰਨ ਤੋਂ ਬਾਅਦ ਮੈਂ ਲਿਡ ਨਾਲ ਕਵਰ ਕਰ ਦੂੰਗੀ ਤੇ ਦੋ ਮਹੀਨੇ ਤੱਕ ਤੁਸੀਂ ਇਸ ਨੂੰ ਫ੍ਰਿਜ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ। ਮੇਰੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਦੇਖਣ ਲਈ ਤੁਹਾਡਾ ਇੱਕ ਵਾਰੀ ਫਿਰ ਤੋਂ ਬਹੁਤ ਬਹੁਤ ਧੰਨਵਾਦ।